ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਭਾਰਤੀ ਅਤੇ ਅੰਤਰਰਾਸ਼ਟਰੀ ਲੇਖਨ ਪ੍ਰਣਾਲੀ ਭਾਗ ਪਹਿਲਾ, ਅਸੀਂ ਇਹਦੇ ਵਿੱਚ ਲੇਖਨ ਪ੍ਰਣਾਲੀ ਬਾਰੇ ਮੁੱਢਲੀ ਜਾਣਕਾਰੀ ਹਾਸਿਲ ਕਰਾਂਗੇ। ਸੋ ਤੁਸੀਂ ਨੋਟਬੁੱਕ ਪੈਨ ਲੈ ਕੇ ਇਹ ਚੀਜ਼ਾਂ ਨੋਟ ਕਰ ਲਓ। ਵੈਸੇ ਇਹ ਗੱਲਾਂ ਕਈ ਵੱਡਿਆਂ ਨੂੰ ਵੀ ਨਹੀਂ ਪਤਾ ਹੁੰਦੀਆਂ। ਵੈਸੇ ਤਾਂ ਇਹ ਗੱਲਾਂ 6ਵੀਂ, 7ਵੀਂ, 8ਵੀਂ, 9ਵੀਂ, 10ਵੀਂ ਸਾਰੇ ਬੱਚਿਆਂ ਲਈ ਹੈਗੀਆਂ ਨੇ ਤੇ ਵੱਡਿਆਂ ਲਈ ਵੀ ਹੈਗੀਆਂ ਨੇ, ਤਾਂ ਕਿ ਗਿਣਤੀ ਮਿਣਤੀ ਦਾ ਹਿਸਾਬ ਕਿਤਾਬ ਕਰਨ ਲੱਗੇ ਸਾਨੂੰ ਕਿਸੇ ਕਿਸਮ ਦੀ ਕੋਈ ਗਲਤੀ ਨਾ ਹੋਵੇ ਤੇ ਸਾਨੂੰ ਕਿਸੇ ਕਿਸਮ ਦਾ ਸ਼ੱਕ ਸ਼ੁਬਾ ਨਾ ਹੋਵੇ। ਚੈਨਲ ਦੇ ਉੱਤੇ ਪਿਆਰੇ ਵਿਦਿਆਰਥੀਓ, ਤੁਹਾਡੀਆਂ ਦੂਜੀ ਜਮਾਤਾਂ ਦੀਆਂ 6ਵੀਂ, 7ਵੀਂ, 8ਵੀਂ, 9ਵੀਂ, 10ਵੀਂ, 11ਵੀਂ, 12ਵੀਂ ਦੀ ਅੰਗਰੇਜ਼ੀ ਦੇ, ਸਾਇੰਸ ਦੇ, math ਦੇ, ਗਣਿਤ ਦੇ ਵੱਖ-ਵੱਖ ਵਿਸ਼ਿਆਂ ਦੇ ਤੁਹਾਨੂੰ ਜਿਹੜੇ ਵੀਡੀਓਜ਼ ਮਿਲ ਜਾਣਗੇ। ਸੋ ਤੁਸੀਂ ਚੈਨਲ ਤੇ ਜਾ ਕੇ ਪਲੇਲਿਸਟ ਤੇ ਟੈਪ ਕਰਕੇ ਉਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚੇ, ਹੁਣ ਇਹ ਕੀ ਚੀਜ਼ ਹੈ। ਸੋ ਬੱਚਿਓ, ਇਹ ਸੰਖਿਆ ਹੈਗੀ ਹੈ ਜਿੱਦਾਂ 1, ਫਿਰ ਇਹ 10, ਇਹ ਸਿਫਰਾਂ ਜਿਹੜੀ ਗਿਣਤੀ ਹੈਗੀ ਹੈ, ਇੱਕ ਵਿੱਚ ਕੋਈ ਸਿਫਰ ਨਹੀਂ ਹੁੰਦੀ, 0 ਸਿਫਰ, 10 ਵਿੱਚ ਇੱਕ ਹੁੰਦੀ ਹੈ, 100 'ਚ 2, ਫਿਰ 3, ਇਹਦਾ ਸਿਫਰਾਂ ਵੱਧਦੀਆਂ ਜਾ ਰਹੀਆਂ। ਇਹ ਦੇਖੋ ਬੱਚੇ, 'ਚ 12 ਸਿਫਰਾਂ ਹੈਗੀਆਂ, ਇਹ 11, 10, 9, ਠੀਕ ਹੈ ਜੀ। ਹੁਣ ਜਿਹੜੀ ਇਹ ਚੀਜ਼ ਹੈ, ਇਹਨੂੰ ਭਾਰਤੀ ਲੇਖਨ ਪ੍ਰਣਾਲੀ 'ਚ ਇਹਨੂੰ ਇੱਕ ਅਸੀਂ ਕਹਿ ਦਿੰਦੇ ਹਾਂ, ਇਹਦੇ ਪਤੇ 10, 100, ਫਿਰ 1000, ਫਿਰ 10,000, ਫਿਰ 1 ਲੱਖ, 1 ਲੱਖ ਤੋਂ ਬਾਅਦ 10 ਲੱਖ, 10 10 ਕਰਕੇ ਵੱਧਦੀ ਹੈ। 1 ਕਰੋੜ, ਫਿਰ 10 ਕਰੋੜ, 1 ਅਰਬ, ਫਿਰ 10 ਅਰਬ, 1 ਅਰਬ, 1 ਖਰਬ ਤੇ ਫਿਰ 10 ਖਰਬ। ਤਾਂ ਮੈਂ ਇੱਥੇ ਤੱਕ ਇਹਨੂੰ ਕੀਤਾ, ਇਹਦੇ ਅੱਗੇ ਵੀ ਹੁੰਦਾ, ਪਰ ਇੰਨਾ ਕਾਫੀ ਹੈ ਸਾਡੇ ਲਈ। ਹੁਣ ਅੰਤਰਰਾਸ਼ਟਰੀ ਲੇਖਨ ਪ੍ਰਣਾਲੀ 'ਚ ਇੱਕ ਤੇ ਸੇਮ ਰਹਿੰਦਾ, ਇੱਕ 10 ਦਾ 10 ਰਹਿੰਦਾ, 100 ਦਾ 100 ਰਹਿੰਦਾ, 1000 ਦਾ 1000 ਰਹਿੰਦਾ, 10,000 ਦਾ 10,000 ਰਹਿੰਦਾ। ਇੱਥੇ ਤੱਕ ਇੱਦਾਂ ਹੀ ਹੈ। ਜਿਹੜਾ 1 ਲੱਖ ਹੁੰਦਾ ਹੈ, ਇਹਨੂੰ ਅੰਗਰੇਜ਼ੀ 'ਚ ਅਸੀਂ 100,000 ਕਹਿ ਦਿੰਦੇ ਹਾਂ। ਦੇਖੋ, 100 ਤੇ 3 ਸਿਫਰਾਂ, ਠੀਕ ਹੈ। ਜਿਹੜਾ 10 ਲੱਖ ਹੁੰਦਾ ਹੈ ਆਪਣਾ ਭਾਰਤੀ ਹਿੰਦੁਸਤਾਨ ਵਿੱਚ, ਉਹ ਅਸੀਂ ਅੰਗਰੇਜ਼ੀ 'ਚ 1 ਮਿਲੀਅਨ ਕਹਿੰਦੇ ਹਾਂ। 1 ਕਰੋੜ ਨੂੰ 10 ਮਿਲੀਅਨ ਕਹਿ ਦਿੰਦੇ ਹਾਂ ਤੇ ਜਿਹੜਾ 10 ਕਰੋੜ ਹੈ, ਉਹਨੂੰ ਅਸੀਂ 100 ਮਿਲੀਅਨ ਕਹਿ ਦਿੰਦੇ ਹਾਂ 10 ਕਰੋੜ ਨੂੰ। 1 ਅਰਬ ਜਿਹੜਾ ਬਣਦਾ 1 ਬਿਲੀਅਨ ਦੇ ਬਰਾਬਰ ਬਣਦਾ। ਜਿਹੜੇ ਲਾਲ ਕੀਤੇ ਨੇ, ਇਹਨੂੰ ਤੁਸੀਂ ਚੇਤੇ ਕਰ ਲਓ, ਇਹ ਆਮ ਵਰਤੋਂ ਵਿੱਚ ਤੁਹਾਡੀ ਆਣਗੇ। 10 ਲੱਖ ਦਾ 1 ਮਿਲੀਅਨ ਹੁੰਦਾ ਹੈ, 1 ਕਰੋੜ ਦਾ 10 ਮਿਲੀਅਨ ਹੁੰਦਾ ਹੈ, 1 ਅਰਬ 1 ਬਿਲੀਅਨ ਦੇ ਬਰਾਬਰ ਹੁੰਦਾ ਹੈ। ਫਿਰ 10 ਅਰਬ 10 ਬਿਲੀਅਨ, 1 ਖਰਬ 100 ਬਿਲੀਅਨ ਤੇ 10 ਖਰਬ ਜਿਹੜਾ ਹੈ 1 ਟ੍ਰਿਲੀਅਨ ਦੇ ਬਰਾਬਰ ਹੁੰਦਾ ਹੈ। ਸੋ ਇਹ ਤੁਸੀਂ ਇਹਦੀ ਫੋਟੋ ਖਿੱਚ ਕੇ ਰੱਖ ਲਵੋ, ਚਾਰਟ ਬਣਾ ਕੇ, ਭਾਵੇਂ ਤੁਸੀਂ ਸੋਹਣਾ ਜਿਹਾ ਬਣਾ ਕੇ ਆਪਣੇ ਕੰਧ ਤੇ ਲਾ ਲਵੋ ਜਾਂ ਕਿਸੇ ਰਜਿਸਟਰ ਸੋਹਣਾ ਕਰਕੇ ਲਿਖ ਲਓ ਤੇ ਇਹਨੂੰ ਨਿਗਾਹ ਮਾਰਿਆ ਕਰੋ ਵਾਰ-ਵਾਰ, ਤਾਂ ਕਿ ਤੁਹਾਡੇ ਦਿਮਾਗ ਵਿੱਚ ਇਹ ਜਿਹੜੀ ਚੀਜ਼ ਹੈ ਚੰਗੀ ਤਰ੍ਹਾਂ ਬਹਿ ਜਾਏ। ਹੁਣ ਦੇਖੀਏ ਬੱਚਿਓ, ਇਹ ਦੇਖੋ, ਭਾਰਤੀ ਲੇਖਨ ਪ੍ਰਣਾਲੀ ਦਾ ਕੀ ਪੈਟਰਨ ਹੈਗਾ। ਸਿਫਰਾਂ ਦੋ ਦੋ ਕਰਕੇ ਵੱਧਦੀਆਂ ਹਨ, ਦੋ ਦੋ ਕਰਕੇ। 1000 ਵਿੱਚ ਤਿੰਨ ਸਿਫਰਾਂ ਨੇ, ਫਿਰ 1 ਲੱਖ ਵਿੱਚ 5, 3 ਜਮ੍ਹਾਂ 2 5 ਸਿਫਰਾਂ ਹੋ ਗਈਆਂ। ਫਿਰ 1 ਕਰੋੜ ਵਿੱਚ 7 ਸਿਫਰਾਂ ਹੁੰਦੀਆਂ ਨੇ, 5 ਜਮ੍ਹਾਂ 2 7, ਫਿਰ 7 ਜਮ੍ਹਾਂ 2 9। 1 ਅਰਬ ਵਿੱਚ 9 ਸਿਫਰਾਂ ਹੁੰਦੀਆਂ ਨੇ।
ਇੱਕ ਖਰਬ ਦੇ ਵਿੱਚ 11 ਸਿਫਰਾਂ ਹੁੰਦੀਆਂ ਨੇ ਤੇ ਇੱਕ ਸੰਖ ਦੇ ਵਿੱਚ 13 ਸਿਫਰਾਂ ਹੁੰਦੀਆਂ ਨੇ। ਸੋ ਇਹ ਗੱਲ ਵੀ ਇੰਨੀ ਕੁ ਮੋਟੀ ਤੁਸੀਂ ਯਾਦ ਰੱਖ ਲਓ, ਲੱਖ ਵਿੱਚ 5 ਸਿਫਰਾਂ, ਕਰੋੜ ਵਿੱਚ 7 ਸਿਫਰਾਂ, ਅਰਬ ਦੇ ਵਿੱਚ 9 ਸਿਫਰਾਂ, ਇੱਕ ਖਰਬ ਦੇ ਵਿੱਚ 11 ਸਿਫਰਾਂ ਤੇ ਇੱਕ ਸੰਖ ਦੇ ਵਿੱਚ 13 ਸਿਫਰਾਂ। ਹੁਣ ਅੰਤਰਰਾਸ਼ਟਰੀ ਲੇਖਨ ਪ੍ਰਣਾਲੀ ਦਾ ਕੀ ਸਿਸਟਮ ਹੈ? ਇਹ 'ਚ ਸਿਫਰਾਂ ਤਿੰਨ ਤਿੰਨ ਕਰਕੇ ਵੱਧਦੀਆਂ ਹਨ, ਤਿੰਨ ਤਿੰਨ ਦੇ ਗਰੁੱਪ ਦੇ ਵਿੱਚ, ਤਿੰਨ ਤਿੰਨ ਦੇ ਸਮੂਹ ਦੇ ਵਿੱਚ। 1000 ਵਿੱਚ ਤੇ 3 ਸਿਫਰਾਂ, ਬੜਾ ਸਿੱਧਾ ਸਪਸ਼ਟ ਹੈ ਜੋ ਸਾਡੇ ਭਾਰਤੀ ਪ੍ਰਣਾਲੀ 'ਚ ਹੈਗਾ। ਫਿਰ ਆ ਜਾਂਦਾ 1 ਮਿਲੀਅਨ, 3 ਜਮ੍ਹਾਂ 3 6, 6 ਸਿਫਰਾਂ ਹੁੰਦੀਆਂ ਮਿਲੀਅਨ ਦੇ ਵਿੱਚ, ਜਿਹਨੂੰ ਅਸੀਂ 10 ਲੱਖ ਕਹਿੰਦੇ ਹਾਂ, ਹਨਾ। 1 ਬਿਲੀਅਨ ਵਿੱਚ ਫਿਰ ਬਿਲੀਅਨ ਆ ਜਾਂਦਾ, ਮਿਲੀਅਨ ਤੋਂ 6 ਜਮ੍ਹਾਂ 3 9 ਸਿਫਰਾਂ ਹੁੰਦੀਆਂ ਨੇ ਉਹਦੇ ਵਿੱਚ, ਠੀਕ ਹੈ ਜੀ। ਸੋ ਇਹ 9 ਸਿਫਰਾਂ ਵਾਲਾ ਬਣ ਜਾਂਦਾ ਹੈ, 7 ਸਿਫਰਾਂ ਦਾ ਕਰੋੜ ਹੁੰਦਾ ਹੈ, ਸੋ 100 ਕਰੋੜ ਹੋ ਜਾਂਦਾ ਹੈ ਵਾਲਾ। ਫਿਰ ਆ ਜਾਂਦਾ 1 ਟ੍ਰਿਲੀਅਨ, 1 ਟ੍ਰਿਲੀਅਨ 9 ਜਮ੍ਹਾਂ 3 12, 12 ਸਿਫਰਾਂ ਹੁੰਦੀਆਂ ਨੇ। ਫਿਰ ਅੱਗੇ ਵੀ ਹੁੰਦਾ ਤੁਹਾਡੀ ਜਾਣਕਾਰੀ ਲਈ ਕੁਆਡਰਿਲੀਅਨ, ਕੁਆਡਰਿਲੀਅਨ 'ਚ 15 ਸਿਫਰਾਂ ਹੁੰਦੀਆਂ ਨੇ। ਫਿਰ ਅੱਗੇ ਆ ਜਾਂਦਾ ਕੁਇੰਟਿਲੀਅਨ, ਕੁਇੰਟਿਲੀਅਨ 'ਚ 18 ਸਿਫਰਾਂ ਹੁੰਦੀਆਂ ਨੇ। ਵੈਸੇ ਤੁਹਾਡੇ ਸਿਲੇਬਸ ਵਿੱਚ ਤੁਹਾਨੂੰ ਟ੍ਰਿਲੀਅਨ ਤੱਕ ਹੀ ਹੈ, ਪਰ ਤੁਹਾਡੀ ਜਾਣਕਾਰੀ 'ਚ ਵਾਧਾ ਕਰਨ ਲਈ ਮੈਂ ਇਹ ਦੋ ਅਗਲੇ ਵੀ ਤੁਹਾਡੇ ਲਈ ਲਿਖ ਦਿੱਤੇ ਨੇ, ਕਿਉਂਕਿ ਵੱਡੇ ਵੀ ਇਹ ਵੀਡੀਓ ਦੇਖ ਕੇ ਆਪਣੀ ਜਾਣਕਾਰੀ 'ਚ ਵਾਧਾ ਕਰ ਸਕਦੇ ਨੇ। ਹੁਣ ਦੇਖੀਏ ਭਾਰਤੀ ਲੇਖਨ ਪ੍ਰਣਾਲੀ ਦੀ ਹੋਰ ਅਸੀਂ ਚੀਜ਼ਾਂ ਦੇਖੀਏ ਕੀ ਕਰਨਾ ਹੈ। ਇਹਨੂੰ ਜਿਹੜੇ ਅਸੀਂ ਬੋਲਣਾ ਹੈ ਜਾਂ ਸਮਝਣਾ ਹੈ ਉਹ ਅਸੀਂ ਅਗਲੇ ਭਾਗ 'ਚ ਕਰਾਂਗੇ, ਪਰ ਇਹਦਾ ਮੁੱਢਲੀ ਜੋ ਗੱਲ ਹੈਗੀ ਹੈ ਉਹ ਧਿਆਨ ਰੱਖਣਾ ਹੈ। ਸੱਜੇ ਪਾਸਿਓਂ 3 ਅੰਕ ਛੱਡ ਕੇ ਹਰੇਕ ਦੋ ਦੋ ਅੰਕਾਂ ਬਾਅਦ ਅਲਪ ਵਿਰਾਮ ਲਗਾਓ। 1 2 3 ਛੱਡਿਆ, ਕੌਮਾ ਲਗਾਇਆ, ਫਿਰ 2 ਤੋਂ ਬਾਅਦ ਕੌਮਾ ਲਾਇਆ। ਇੱਥੇ 3 ਛੱਡੇ, ਕੌਮਾ ਲਾਇਆ, ਫਿਰ 2 ਤੋਂ ਬਾਅਦ ਇੱਕ ਕੌਮਾ ਹੋਰ ਲਾਤਾ, ਫਿਰ 3 ਛੱਡੇ, ਕੌਮਾ ਲਾਇਆ, 2 ਤੋਂ ਬਾਅਦ ਕੌਮਾ ਲਾਇਆ, ਫਿਰ 2 ਤੋਂ ਬਾਅਦ ਕੌਮਾ ਲਾਤਾ। ਇਸੇ ਤਰ੍ਹਾਂ ਦੋ ਦੋ ਦੇ ਸਮੂਹ ਵਿੱਚ ਪਹਿਲੇ 3 ਛੱਡ ਦੇਣੇ ਨੇ, ਸੱਜੇ ਪਾਸਿਓਂ 3 ਛੱਡਣੇ ਨੇ, ਫਿਰ ਕੌਮਾ ਲਾਣਾ ਹੈ 2 ਤੋਂ ਬਾਅਦ, ਫਿਰ 2 ਤੋਂ ਬਾਅਦ, ਫਿਰ 2 ਤੋਂ ਬਾਅਦ। ਇਸੇ ਤਰ੍ਹਾਂ ਇਹ ਦੇਖੋ ਸਾਰੀ ਜਗ੍ਹਾ ਦੋ ਦੋ ਦੇ ਸਮੂਹ ਵਿੱਚ ਕੌਮਾ ਲਾਣਾ ਹੈ, ਸੱਜੇ ਪਾਸੇ ਦੇ 3 ਅੰਕ ਛੱਡ ਦੇਣੇ ਨੇ। ਇਹਦੇ ਨਾਲ ਕੌਮਾ ਲਾਉਣ ਦੇ ਨਾਲ ਉਹ ਗਿਣਤੀ ਨੂੰ ਸ਼ਬਦਾਂ 'ਚ ਬੋਲਣਾ ਸੌਖਾ ਹੋ ਜਾਂਦਾ ਹੈ। ਦੇਖੋ ਇਹ 5 ਹੈਗੇ ਨੇ, 5 ਸਿਫਰਾਂ ਨੇ, ਇਹਨੂੰ 1 ਲੱਖ ਕਹਿੰਦੇ ਹਾਂ ਜਾਂ ਅਸੀਂ 100,000 ਵੀ ਕਹਿ ਸਕਦੇ ਹਾਂ। ਇਸੇ ਤਰ੍ਹਾਂ ਇਹ ਜਿਹੜਾ ਹੈਗਾ, ਹੁਣ 5 ਸਿਫਰਾਂ ਦਾ ਮਤਲਬ ਕੀ ਹੈ? ਲੱਖ, ਤੇ ਇੱਥੇ ਕਿੰਨੇ ਹੈਗੇ ਨੇ? 10। ਸੋ 10 ਤੇ 5 ਸਿਫਰਾਂ ਬਣ ਗਏ 10 ਲੱਖ, ਠੀਕ ਹੈ। ਹੁਣ ਇੱਥੇ ਫੇਰ 5 ਸਿਫਰਾਂ ਨੇ, ਇਹਨੂੰ ਤੁਸੀਂ 100 ਲੱਖ ਵੀ ਕਹਿ ਸਕਦੇ ਹੋ, 100 ਲੱਖ, ਤੇ ਕਿਉਂਕਿ ਕੁੱਲ 7 ਸਿਫਰਾਂ ਨੇ ਤੇ 1 ਕਰੋੜ ਵੀ ਬਣ ਜਾਂਦਾ, ਇਹਨੂੰ 1 ਕਰੋੜ ਵੀ ਕਹਿ ਸਕਦੇ ਹਾਂ ਤੇ 100 ਲੱਖ ਵੀ ਕਹਿ ਸਕਦੇ ਹਾਂ। ਫਿਰ ਆ ਗਿਆ ਬੱਚਿਓ, ਇਹ ਕਿੰਨੀਆਂ ਸਿਫਰਾਂ ਨੇ ਦੇਖੋ, 3 2 5 2 7, 7 ਸਿਫਰਾਂ ਦਾ ਮਤਲਬ ਹੈ ਕਰੋੜ, ਤੇ ਕਿੰਨੇ ਕਰੋੜ ਨੇ ਇੱਥੇ? 10 ਹੈਗਾ, ਸੋ 10 ਕਰੋੜ ਬਣ ਗਿਆ। ਇਸੇ ਤਰ੍ਹਾਂ ਹੁਣ ਇੱਥੇ ਇਹਨੂੰ 100 ਕਰੋੜ ਵੀ ਕਹਿ ਸਕਦੇ ਹਾਂ, ਪਰ ਕਿਉਂਕਿ 7 ਜਮ੍ਹਾਂ 2 9, ਉਹ 1 ਅਰਬ ਹੁੰਦਾ, 9 ਸਿਫਰਾਂ, ਇਹਨੂੰ 1 ਅਰਬ ਵੀ ਕਹਿ ਸਕਦੇ ਹਾਂ ਜਾਂ 100 ਕਰੋੜ ਵੀ ਕਹਿ ਸਕਦੇ ਹਾਂ। ਫਿਰ ਇਹ ਦੇਖੋ ਇਹ 9 ਬਣ, ਇਹ ਬਣੀ 3 ਜਮ੍ਹਾਂ 2 5 ਜਮ੍ਹਾਂ 2 7 ਜਮ੍ਹਾਂ 9, 9 ਸਿਫਰਾਂ ਵੀ ਨਹੀਂ ਅਰਬ ਹੁੰਦੀਆਂ। ਸੋ ਇਹ ਜਿਹੜਾ ਹੈਗਾ ਇਹ 10 ਹੈਗਾ, ਸੋ 10 ਅਰਬ ਬਣ ਗਿਆ। ਫਿਰ ਇੱਕ ਹੋਰ ਸਿਫਰ ਜੋੜ ਦਿੱਤੀ, ਤੇ ਜਾਂ ਤੇ ਇਹਨੂੰ ਤੁਸੀਂ 100 ਅਰਬ ਕਹਿ ਸਕਦੇ ਹੋ, ਤੇ ਪਰ ਕਿਉਂਕਿ ਇਹ 13, ਤੇ ਆਪਣਾ ਉਹ ਬਣ ਗਈਆਂ, ਸੌਰੀ, ਇੱਕ ਸੌਰੀ, ਇੱਕ ਖਰਬ। ਇੱਕ ਖਰਬ ਜਿਹੜਾ ਹੁੰਦਾ ਬੱਚਿਓ, ਉਹ 11 ਸਿਫਰਾਂ ਦੇ ਬਰਾਬਰ ਹੁੰਦਾ। 3, 3 ਜਮ੍ਹਾਂ 2 5, 5 ਜਮ੍ਹਾਂ 2 7, 7 ਜਮ੍ਹਾਂ 2 9, 9 ਜਮ੍ਹਾਂ 2 11। ਸੋ ਜਾਂ ਤੇ ਇੱਕ ਖਰਬ ਹੋਏਗਾ ਤੇ ਜਾਂ ਫਿਰ ਇਹਨੂੰ ਜੇ ਇਹਨੂੰ ਅਲੱਗ ਰੱਖ ਦਈਏ ਤੇ 9 ਸਿਫਰਾਂ ਬਣਦੀਆਂ ਤੇ 9 ਸਿਫਰਾਂ ਜਿਹੜੀਆਂ ਅਰਬ ਦੇ ਬਰਾਬਰ ਹੁੰਦੀਆਂ, ਸੋ 100 ਅਰਬ ਵੀ ਕਹਿ ਸਕਦੇ ਹਾਂ। ਇਸੇ ਤਰ੍ਹਾਂ ਜੇ 10 ਲੱਗ ਜਾਏ, ਇੱਕ ਸਿਫਰ ਹੋਰ ਵੱਧ ਜਾਏ ਤੇ 2, 4, 6, 8 ਤੇ 3 11, 11 ਮਤਲਬ ਖਰਬ, ਤੇ ਇੱਥੇ ਕਿੰਨੇ ਹੈਗੇ ਨੇ? 10। ਸੋ ਇਹ ਬਣ ਗਿਆ 10 ਖਰਬ। ਸੋ ਇੰਨੀ ਕੁ ਗਿਣਤੀ ਸਾਡੇ ਲਈ ਕਾਫੀ ਹੈਗੀ ਹੈ। ਹੁਣ ਅਸੀਂ ਦੇਖਦੇ ਹਾਂ ਅੰਤਰਰਾਸ਼ਟਰੀ ਪੱਧਰ ਤੇ ਇਹਨੂੰ ਕਿੱਦਾਂ ਬੋਲਿਆ ਜਾਂਦਾ ਹੈ। ਹੁਣ ਅੰਤਰਰਾਸ਼ਟਰੀ ਲੇਖਨ ਪ੍ਰਣਾਲੀ ਵਿੱਚ ਸੱਜੇ ਪਾਸਿਓਂ ਹਰੇਕ ਤਿੰਨ ਤਿੰਨ ਅੰਕਾਂ ਬਾਅਦ ਅਲਪ ਵਿਰਾਮ ਲਾਓ। ਭਾਰਤੀ ਲੇਖਨ ਪ੍ਰਣਾਲੀ 'ਚ ਕੀ ਸੀਗਾ? ਸੱਜੇ ਪਾਸਿਓਂ ਤਿੰਨ ਛੱਡ ਦਿਓ, ਫਿਰ ਦੋ ਦੋ ਬਾਅਦ ਕੌਮਾ ਲਾਓ। ਇਹਦੇ ਵਿੱਚ ਸਾਰੇ ਸੱਜੇ ਪਾਸਿਓਂ ਤੁਸੀਂ ਤਿੰਨ ਤਿੰਨ ਦੇ ਬਾਅਦ ਕੌਮਾ ਲਾਉਣਾ ਹੈ। ਇਹ ਤਿੰਨ ਗਿਣੇ, ਫਿਰ ਇੱਥੋਂ ਤਿੰਨ ਗਿਣੇ ਤੇ ਕਿੰਨੇ ਹੋ ਗਏ? 6 ਬਣ ਗਏ ਨਾ। ਜਾਂ ਤੇ ਇਹਨੂੰ ਕਹਿ ਦਿਓ 1000 ਹਜ਼ਾਰ, 1000 ਹਜ਼ਾਰ, ਤੇ ਜਾਂ ਫਿਰ ਆ ਗਿਆ 1 ਮਿਲੀਅਨ। ਇੱਕ ਸਿਫਰ ਹੋਰ ਲਾਤੀ, 6 ਸਿਫਰਾਂ ਦਾ ਮਤਲਬ ਹੈ ਮਿਲੀਅਨ, ਤੇ ਇੱਥੇ ਕਿੰਨੇ ਹੈਗੇ ਨੇ? 10, ਸੋ 10 ਮਿਲੀਅਨ ਬਣ ਗਿਆ। ਫਿਰ 6 ਸਿਫਰਾਂ ਦਾ ਮਤਲਬ ਜਿਹੜਾ ਮੈਂ ਲਾਲ ਕੀਤਾ ਤੇ ਇੱਥੇ ਲਾਲ ਲਿਖਿਆ, 6 ਸਿਫਰਾਂ ਦਾ ਮਤਲਬ ਹੈ ਮਿਲੀਅਨ, ਤੇ ਇੱਥੇ ਕਿੰਨੇ ਹੈਗੇ ਨੇ? 100, ਸੋ 100 ਮਿਲੀਅਨ ਬਣ ਗਿਆ। ਇਸੇ ਤਰ੍ਹਾਂ ਫਿਰ ਇੱਥੇ 6 ਮਿਲੀਅਨ ਹੈਗੇ ਨੇ, ਮਤਲਬ ਕਿ ਇਹ 6 ਸਿਫਰਾਂ ਹੈਗੀਆਂ ਨੇ ਤੇ ਇਹ ਤੋਂ ਪਹਿਲੇ ਹੈਗੀਆਂ 1000, ਤੇ ਕਿੰਨਾ ਬਣਿਆ? ਜਾਂ ਤੇ ਇਹਨੂੰ 1000 ਮਿਲੀਅਨ ਕਹਿ ਸਕਦੇ ਹਾਂ, ਪਰ ਕਿਉਂਕਿ ਸਾਰੀਆਂ ਸਿਫਰਾਂ 9 ਬਣ ਗਈਆਂ ਨੇ ਤੇ ਇਸ ਕਰਕੇ ਇਹਨੂੰ ਬਿਲੀਅਨ ਵੀ ਕਹਿ ਸਕਦੇ ਹਾਂ। 1 ਬਿਲੀਅਨ ਦੇ ਵਿੱਚ 9 ਸਿਫਰਾਂ ਹੁੰਦੀਆਂ ਨੇ। ਹੁਣ ਇਹ 9 ਸਿਫਰਾਂ ਦਾ ਸਮੂਹ ਇਹ ਪੂਰਾ ਬਣ ਗਿਆ, ਇਹ ਬਿਲੀਅਨ ਬਣ ਗਿਆ, ਤੇ ਇੱਥੇ ਇੱਕ ਬਣ ਗਈ 10 ਤੇ ਇਹ ਬਣ ਗਿਆ 10 ਬਿਲੀਅਨ। ਫਿਰ ਇੱਕ ਹੋਰ ਜੋੜ ਦਿੱਤੀ ਤੇ ਇਹ ਪੂਰੇ ਦੇ ਪੂਰੇ 9 ਹੈਗੇ ਨੇ ਤੇ ਇਹ ਬਣ ਗਿਆ 100 ਬਿਲੀਅਨ। ਫਿਰ ਇੱਕ ਹੋਰ ਜੋੜੀ, ਇਹ 1000 ਬਣ ਗਿਆ ਤੇ ਇੱਥੇ ਫਿਰ 9 ਹੈਗੇ ਨੇ ਤੇ ਇਹ ਬਣ ਗਿਆ, ਜਾਂ ਤੇ ਇੱਕ ਬਣ ਗਿਆ 1 ਟ੍ਰਿਲੀਅਨ। 1 ਟ੍ਰਿਲੀਅਨ ਵਿੱਚ ਕਿੰਨੇ ਹੁੰਦੇ ਨੇ? 12 ਸਿਫਰ ਹੁੰਦੇ ਨੇ। ਤੇ ਜਾਂ ਅਸੀਂ ਕਹਿ ਸਕਦੇ 1000 ਬਿਲੀਅਨ, ਤੇ ਜੇ ਇੱਕ ਹੋਰ ਲਾ ਦਈਏ ਇਹ ਬਣ ਜਾਏਗਾ 10 ਟ੍ਰਿਲੀਅਨ। ਤੇ ਇੰਨਾ ਕੁ ਸਾਡੇ ਲਈ ਕਾਫੀ ਹੈ ਜਨਰਲ ਨੌਲੇਜ ਵਧਾਉਣ ਲਈ ਤੇ ਆਪਣੀ ਜਿਹੜਾ ਸਕੂਲ ਦਾ ਅਸੀਂ ਸਿਲੇਬਸ ਪੜ੍ਹਦੇ ਹਾਂ 6ਵੀਂ 7ਵੀਂ ਦੇ ਵਿੱਚ ਲੇਖਨ ਪ੍ਰਣਾਲੀ ਦਾ, ਉਹਦੇ ਬਾਰੇ ਵੀ ਸਾਨੂੰ ਇਹ ਵੀਡੀਓ ਦੇਖ ਕੇ ਕਾਫੀ ਸਪਸ਼ਟ ਹੋ ਜਾਣਾ ਚਾਹੀਦਾ। ਸੋ ਪਿਆਰੇ ਵਿਦਿਆਰਥੀਓ, ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।